ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਿਦਾਦਪੁਰ, ਤੁਸੀਂ ਦੇਖ ਰਹੇ ਹੋ BBC International Radio। ਅੱਜ ਅਸੀਂ ਪਹੁੰਚੇ ਹਾਂ ਮਾਨਾਂਵਾਲੇ, ਜਿੱਥੇ ਕਿ ਬਿਲਕੁਲ ਟੋਲ ਟੈਕਸ ਪੈਂਦਾ ਵਾ ਅੰਮ੍ਰਿਤਸਰ ਦੇ ਲਾਗੇ, ਜੋ ਕਿ ਅੱਜ ਕਿਸਾਨ ਜਥੇਬੰਦੀਆਂ ਨੇ ਜਿਹੜਾ ਚੰਡੀਗੜ੍ਹ ਨੂੰ ਕੂਚ ਕਰਨਾ ਸੀ, ਸੋ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਨੂੰ ਲੈ ਕੇ ਅੱਜ ਜਿਹੜੇ ਕਿਸਾਨਾਂ ਦੇ ਉੱਪਰ ਹਮਲੇ ਕੀਤੇ ਗਏ ਆ, ਉਹਨਾਂ ਨੂੰ ਇੱਕ ਆਪਣਾ ਪ੍ਰੋਟੈਸਟ ਕਰਨ ਤੋਂ ਨਹੀਂ ਰੋਕਿਆ ਗਿਆ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿਹੜਾ ਟੋਲ ਟੈਕਸ ਹਾਈਵੇ ਰੋਡ ਜਿਹੜਾ ਉੱਪਰ ਜਾਮ ਕਰਕੇ ਬੈਠੇ ਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਅੱਤ ਦੀ ਬਾਰਿਸ਼ ਵੀ ਨਾਲ ਹੋ ਰਹੀ ਆ ਤੇ ਸਾਡੇ ਵੀਰ ਜਿਹੜੇ ਆ ਨਾ ਇਹ ਗਰਮੀਆਂ ਦੀ ਪਰਵਾਹ ਕਰਦੇ ਆ, ਨਾ ਇਹ ਬਾਰਿਸ਼ਾਂ ਦੀ ਪਰਵਾਹ ਕਰਦੇ ਆ। ਲਾਈਵ ਤਸਵੀਰਾਂ ਤੁਹਾਨੂੰ ਮਾਨਾਵਾਲ ਤੋਂ ਦਿਖਾ ਰਹੇ ਆ, ਜਿੱਥੇ ਕਿ ਟੋਲ ਟੈਕਸ ਜਥੇਬੰਦੀਆਂ ਰੋਕ ਕੇ ਬੈਠੀਆਂ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ।
ਸਰਕਾਰ ਦੀ ਇਹ ਸਭ ਤੋਂ ਬੁਜ਼ਦਿਲੀ ਔਰ ਬੌਖਲਾਹਟ ਦੇ ਵਿੱਚ ਉਹਨਾਂ ਨੇ ਆਣ ਕੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਾਹਿਬਾਨਾਂ ਨੂੰ ਹੋਮ ਅਰੈਸਟ ਕੀਤਾ ਵਾ, ਕਈਆਂ ਨੂੰ ਵੈਸੇ ਵੀ ਅਰੈਸਟ ਕੀਤਾ ਹੋਇਆ ਵਾ।
ਕੈਮਰਾਮੈਨ ਨੂੰ ਕਹਾਂਗੇ ਪਿੱਛੇ ਹੋ ਜਾਓ ਥੋੜਾ।
ਤੇ ਉਹਨਾਂ ਦੇ ਰੋਸ ਦੇ ਵਿੱਚ ਅਸੀਂ ਅੱਜ ਮਾਨਾਵਾਲ ਟੋਲ ਪਲਾਜ਼ੇ ਨੂੰ ਸਿਰਫ ਮੁਕਤ ਕਰਾਇਆ ਵਾ, ਨਾ ਕਿ ਅਸੀਂ ਟ੍ਰੈਫਿਕ ਬੰਦ ਕੀਤੀ ਆ। ਅਗਰ ਸਾਡੇ ਮਸਲੇ ਦਾ ਹੱਲ ਨਾ ਹੋਇਆ, ਸਾਡੇ ਆਗੂ ਨਾ ਛੱਡੇ ਗਏ, ਤਾਂ ਅਸੀਂ ਇਹ ਨਵਾਂ ਸਟੈਪ ਇਹਦੇ ਵਿੱਚ ਚੁੱਕਾਂਗੇ, ਇਸ ਪ੍ਰੋਟੈਸਟ ਨੂੰ ਬਦਲੀ ਕਰਾਂਗੇ, ਤਾਂ ਜੋ ਅਜੇ ਅਸੀਂ ਲੋਕਾਂ ਨੂੰ ਵੀ ਧਿਆਨ ਆਉਣ ਦੇ ਰਹੇ ਹਾਂ। ਚੰਡੀਗੜ੍ਹ ਦੇ ਪ੍ਰੋਟੈਸਟ ਲਈ ਸਾਡੇ ਆਗੂਆਂ ਨੂੰ ਅਰੈਸਟ ਕੀਤਾ ਗਿਆ ਵਾ।
ਤੇ ਇੱਥੇ ਟੋਲ ਟੈਕਸ ਕਿੰਨਾ ਟਾਈਮ ਇਹ ਜਿਹੜਾ ਬਲੌਕ ਕਰੋਗੇ ਤੁਸੀਂ, ਬੰਦ ਕਰੋਗੇ?
ਅਸੀਂ ਜੀ ਅਣਮਿੱਥੇ ਸਮੇਂ ਦੀ ਹੁਣ ਸਾਡਾ ਵਾ, ਲੇਕਿਨ ਸਾਡੀ ਜੋ ਮੂਵਮੈਂਟ ਹੈ ਉਹਦੀ ਉਹ ਕੁਛ ਚੇਂਜ ਹੋਊਗੀ ਤਾਂ ਹੀ ਸਾਡੇ ਜਿਹੜੇ ਆਗੂ ਆ ਉਹਨਾਂ ਨੂੰ ਛੱਡਿਆ ਜਾਊਗਾ।
ਪ੍ਰਸ਼ਾਸਨ ਵੱਲੋਂ ਕਿਸਾਨ ਲੀਡਰਾਂ ਨੂੰ ਸਵੇਰੇ ਸਮੇਂ ਡਿਟੇਨ ਕਰਨ ਤੇ ਗੁੱਸੇ ਵਿੱਚ ਆਏ ਕਿਸਾਨਾਂ ਨੇ ਮਾਨਾਂਵਾਲਾ ਟੋਲ ਪਲਾਜ਼ਾ ਕੀਤਾ ਜਾਮ, ਕੀਤਾ ਜ਼ਬਰਦਸਤ ਪ੍ਰਦਰਸ਼ਨ। ਆਓ ਦੇਖਦੇ ਹਾਂ ਬੀਬੀ ਦਰਸ਼ਨ ਕੌਰ ਬਿਦਾਦਪੁਰ ਦੇ ਕੈਮਰੇ ਤੋਂ ਲਾਈਵ ਤਸਵੀਰਾਂ।
ਵਿੱਚ ਭਾਗ ਲੈਣ ਡਈਆਂ ਵਾ ਤੇ ਵੱਖ ਵੱਖ ਜਥੇਬੰਦੀਆਂ ਵੀ ਇੱਥੇ ਆਗੂ ਸਾਹਿਬਾਨ ਪਹੁੰਚੇ ਆ ਤੇ ਨੌਜਵਾਨ ਵੀਰ ਬਜ਼ੁਰਗ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਆਗੂ ਸਾਹਿਬਾਨ ਹੋਏ ਆ।
BBC International Radio YouTube channel subscribe ਜ਼ਰੂਰ ਕਰੋ ਜੀ।
ਸੂਬਾ ਸੀਨੀਅਰ ਮੀਤ ਪ੍ਰਧਾਨ ਬੋਲ ਰਿਹਾ ਜੀ। ਤੇ ਅੱਜ ਜਿਹੜਾ ਟੋਲ ਪਲਾਜ਼ੇ ਧਰਨਾ, ਉਹਦਾ ਮੁੱਖ ਮਨੋਰਥ ਸਾਡੇ ਆਗੂ ਸਾਹਿਬਾਨ ਕੱਲ੍ਹ ਦੇ ਘਰਾਂ ਦੇ ਵਿੱਚ ਡਿਟੇਨ ਕੀਤੇ ਆ, ਕੋਈ ਫੜ ਕੇ ਜੇਲ੍ਹਾਂ ਸੁੱਟੇ ਆ, ਉਹਨਾਂ ਨੂੰ ਰਿਹਾ ਕਰਵਾਉਣ ਦੇ ਵਾਸਤੇ ਸਮੁੱਚੇ ਪੰਜਾਬ ਭਰ ਦੇ ਟੋਲ ਪਲਾਜ਼ੇ ਜਾਮ ਨੇ, ਜਿੱਥੇ ਜਿੱਥੇ ਸਾਡੀ ਜਥੇਬੰਦਕ ਤਾਕਤ ਹੈਗੀ। ਸੋ ਸਾਡੀ ਮੁੱਖ ਮੰਗ ਹੈ ਕਿ ਪੰਜਾਬ ਸਰਕਾਰ ਸਮਾਂ ਰਹਿੰਦਿਆਂ ਸਾਡੇ ਕਿਸਾਨ ਆਗੂ ਰਿਹਾ ਕਰੇ, ਨਹੀਂ ਤਾਂ ਇਹ ਅੰਦੋਲਨ ਜਿਹੜਾ ਵਾ।
ਕਾਹਦੇ ਸੰਬੰਧ ਵਿੱਚ ਪ੍ਰਧਾਨ ਸਾਹਿਬ ਜੀ ਇਹਨਾਂ ਨੇ ਅਰੈਸਟ ਕੀਤੇ ਆਗੂ ਸਾਹਿਬਾਨ?
22 ਤਰੀਕ ਨੂੰ ਜੀ ਚੰਡੀਗੜ੍ਹ ਦੇ ਵਿੱਚ ਕੂਚ ਹੋਣਾ ਸੀ, ਅੱਜ ਅਸੀਂ ਕੂਚ ਕਰਨਾ ਸੀ 22 ਤਰੀਕ ਨੂੰ ਉੱਥੇ, ਧਰਨਾ ਪ੍ਰਦਰਸ਼ਨ ਹੋਣਾ, ਰੋਸ ਮੁਜ਼ਾਹਰਾ ਹੋਣਾ ਸੀਗਾ, ਉਹਨੂੰ ਤਾਰਪੀਡੋ ਕਰਨ ਦੇ ਵਾਸਤੇ ਕਿਸਾਨ ਆਗੂ ਚੁੱਕੇ ਆ।
ਜਿਹੜਾ ਕੂਚ ਹੋਣਾ ਸੀਗਾ।
ਉਸ ਧਰਨੇ ਦੀਆਂ ਮੁੱਖ ਮੰਗਾਂ ਸਾਡੀਆਂ ਨੇ ਕਿ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਦੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਬਾਂਹ ਫੜੇ, ਕਿਉਂਕਿ ਘਰਾਂ ਦੇ ਘਰ ਬਰਬਾਦ ਹੋ ਗਏ, ਬਹੁਤ ਵੱਡਾ ਨੁਕਸਾਨ ਹੈ, ਬਹੁਤ ਵੱਡੀ ਮਨੁੱਖੀ ਤਰਾਸਦੀ ਆ ਇਹ। ਤੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ। ਸਾਡੀ ਮੰਗ ਸੀਗੀ ਕਿ ਉਹਨਾਂ ਲੋਕਾਂ ਦੇ ਵਾਸਤੇ ਜਿਨ੍ਹਾਂ ਦਾ ਹੜ੍ਹਾਂ ਦੇ ਨਾਲ ਜਾਨੀ ਨੁਕਸਾਨ ਹੋਇਆ, 10 ਲੱਖ ਮੁਆਵਜ਼ੇ ਦੀ ਗੱਲ ਸੀ। ਜੇਕਰ ਕਿਸੇ ਦਾ ਮਕਾਨ ਢਹਿ ਗਿਆ, ਉਹਦੇ ਵਾਸਤੇ ਅਸੀਂ 5 ਲੱਖ ਦੀ ਮੰਗ ਕਰ ਰਹੇ ਸਾਂ ਤੇ ਜੇਕਰ ਕਿਸੇ ਦੇ ਪਸ਼ੂ ਧਨ ਦਾ ਕੋਈ ਨੁਕਸਾਨ ਹੋਇਆ, ਉਹਦੇ ਵਾਸਤੇ ਸਾਡੀ 1 ਲੱਖ ਰੁਪਏ ਦੀ ਮੰਗ ਸੀ।
ਤੁਹਾਡਾ ਇਹੋ ਹੀ ਜੁਰਮ ਸੀ ਕਿ ਤੁਸੀਂ ਆਪਣਾ ਜਿਹੜਾ ਵਾ ਮੁਨਾਫਾ ਮੰਗਦੇ ਸੀ, ਆਪਣਾ ਰਾਈਟ ਮੰਗਦੇ ਸੀ, ਉਹ ਸਰਕਾਰਾਂ ਨੇ ਤੁਹਾਨੂੰ ਜਿਹੜਾ ਵਾ ਪ੍ਰੋਟੈਸਟ ਕਰਨ ਤੋਂ ਰੋਕ ਦਿੱਤਾ।
ਮੈਂ ਤਾਂ ਇਹੀ ਕਹੂੰਗਾ ਕਿ ਨਾਲ ਸਾਡਾ ਵੀ 50,000 ਮੁਆਵਜ਼ਾ ਦੇਵੇ ਸਰਕਾਰ। ਦੂਜਾ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਸੀ ਸਾਡੀ, 200 ਦਿਨ ਕੰਮ ਦੀ ਗਰੰਟੀ ਦੀ ਮੰਗ ਸੀਗੀ ਤੇ ਤੀਜਾ ਵੀ ਦਿੱਲੀ ਦੇ ਜਿਹੜੇ ਮੋਰਚੇ ਆਪਣੇ ਅੰਦੋਲਨ ਦੌਰਾਨ ਪਰਚੇ ਦਰਜ ਹੋਏ ਆ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਉਹ ਪਰਚੇ ਜਿਹੜੇ ਆ ਵਾਪਸ ਲਵੇ। ਤੇ ਅਜੇ ਮਿਸ਼ਰਾ ਟੈਣੀ, ਜਿੱਥੇ 120B ਦਾ ਪਰਚਾ ਦਰਜ ਆ, ਮੋਦੀ ਸਰਕਾਰ ਦੀ ਜਿਹੜੀ ਆਪਣੇ ਜੋਗੀ ਸਰਕਾਰ ਯੂਪੀ ਦੀ ਨੇ ਪਰਚਾ ਦਰਜ ਕੀਤਾ, ਉਹਨੂੰ ਬਰਖਾਸਤ ਕੀਤਾ ਜਾਵੇ, ਫੜ ਕੇ ਜੇਲ੍ਹ ਸੁੱਟਿਆ ਜਾਵੇ। ਇਹ ਸਾਡੇ ਚਾਰ ਮੰਗਾਂ ਸੀ ਜਿਨ੍ਹਾਂ ਲੈ ਕੇ ਉੱਥੇ ਧਰਨਾ ਪ੍ਰਦਰਸ਼ਨ ਹੋਣਾ ਸੀਗਾ। ਨਾਲ ਕੇਂਦਰ ਕੋਲੋਂ ਅਸੀਂ ਮੰਗ ਕਰਦੇ ਹਾਂ, ਉੱਤਰੀ ਭਾਰਤ ਦੇ ਸੂਬੇ ਜਿਵੇਂ ਪੰਜਾਬ ਆ, ਹਿਮਾਚਲ ਆ, ਉੱਤਰਾਖੰਡ ਆ, ਹਰਿਆਣਾ ਵਾ ਤੇ ਰਾਜਸਥਾਨ, ਇਹਦੇ ਵਾਸਤੇ 50,000 ਕਰੋੜ ਦਾ ਪੈਕੇਜ ਐਲਾਨੇ ਸਰਕਾਰ। ਪਰ ਕੱਲ੍ਹ ਮੀਟਿੰਗ ਹੋਈ ਰਾਜਪਾਲ ਨਾਲ, ਕੋਈ ਉਹਦੇ ਵਿੱਚੋਂ ਮੀਟਿੰਗ ਦੇ ਵਿੱਚੋਂ ਲੱਭਣ ਵਾਲਾ ਨਹੀਂ ਸੀਗਾ ਤੇ ਉਹ ਮੀਟਿੰਗ ਜਿਹੜੀ ਟੁੱਟੀ ਆ। ਤੇ ਅੱਜ ਅਸੀਂ ਪੂਰੀ ਤਿਆਰੀ ਕੀਤੀ ਕਿ ਦਿੱਲੀ ਆਪਣੇ ਚੰਡੀਗੜ੍ਹ ਵੱਲ ਨੂੰ ਵਧਣਾ ਵਾ ਤੇ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ। ਸੰਵਿਧਾਨ ਦੀ ਧਾਰਾ 19 ਜਿਹੜੀ ਆ, ਸਾਨੂੰ ਆਪਣੇ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਦਿੰਦੀ ਆ। ਅਸੀਂ ਆਪਣੇ ਵਿਚਾਰ ਪ੍ਰਗਟਾ ਸਕਦੇ ਹਾਂ, ਧਰਨਾ ਪ੍ਰਦਰਸ਼ਨ ਕਰ ਸਕਦੇ ਹਾਂ। ਤੇ ਉਹ ਜਿਹੜੀ ਆਵਾਜ਼ ਆ, ਉਹਨੂੰ ਨੱਪਿਆ ਜਾ ਰਿਹਾ ਵਾ। ਭਾਰਤੀ ਸੰਵਿਧਾਨ ਦੇ ਉੱਤੇ ਹਮਲਾ ਵਾ, ਇਹ ਦੇਸ਼ ਦੇ ਸੰਘੀ ਢਾਂਚੇ ਤੇ ਹਮਲਾ ਵਾ ਤੇ ਲੋਕਤੰਤਰ ਤੇ ਹਮਲਾ ਵਾ। ਵਿਰੋਧੀ ਆਵਾਜ਼ਾਂ ਨੂੰ ਦਬਾਇਆ ਜਾ ਰਿਹਾ ਵਾ ਤੇ ਨਾਲ ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ ਜਾ ਰਿਹਾ ਵਾ। ਪੰਜਾਬ ਦੇ ਲੋਕ ਇਹ ਕਤਈ ਬਰਦਾਸ਼ਤ ਨਹੀਂ ਕਰਨਗੇ। ਜਿੰਨਾ ਚਿਰ ਤੱਕ ਸਾਡੇ ਕਿਸਾਨ ਲੀਡਰ ਰਿਹਾਅ ਨਹੀਂ ਹੁੰਦੇ, ਓਨਾ ਚਿਰ ਤੱਕ ਇਹ ਧਰਨੇ ਪ੍ਰਦਰਸ਼ਨ ਇੱਥੇ ਚੱਲਣੇ ਆ। ਅਗਲੇ ਐਲਾਨ ਤੱਕ, ਅਗਲਾ ਐਲਾਨ ਰੇਲਾਂ ਦਾ ਵੀ ਹੋ ਸਕਦਾ ਵਾ ਤੇ ਸੜਕ ਵੀ ਜਾਮ ਹੋ ਸਕਦੀ ਆ।
ਟੂਲ ਟੈਕਸ ਤੇ ਤੁਸੀਂ ਕਿੰਨਾ ਪ੍ਰੋਟੈਸਟ ਕਰੋਗੇ, ਕਿੰਨਾ ਚਿਰ ਤੁਹਾਡਾ?
ਇਹ ਜੀ ਸਾਡੀ ਮੀਟਿੰਗ ਲੱਗੂਗੀ ਆਪਣੇ ਸੂਬੇ ਦੀ, ਉਹਦੇ ਵਿੱਚ ਫੈਸਲਾ ਹੋਣਾ ਵਾ, ਜੋ ਫੈਸਲੇ ਹੋਣੇ ਆ। ਇਹਦੇ ਬਾਰੇ ਮੈਂ ਇਕੱਲਾ ਕੁਝ ਨਹੀਂ ਕਹਿੰਦਾ। ਮੈਂ ਕਹਿ ਰਿਹਾ ਵੀ ਅਗਲੇ ਐਲਾਨ ਤੱਕ, ਜੋ ਵੀ ਅਗਲਾ ਐਲਾਨ ਹੋਊਗਾ ਤੇ ਐਲਾਨ ਤਿੱਖੇ ਤੋਂ ਤਿੱਖਾ ਹੋਊਗਾ। ਸੋ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਫੈਸਲਾ ਕਰੇ ਵੀ ਸਾਨੂੰ ਸੜਕਾਂ ਨੂੰ ਜਾਮ ਕਰਵਾਉਣੇ ਆ ਜਾਂ ਰੇਲਾਂ ਨੂੰ ਤੋੜਨਾ ਵਾ। ਹੁਣ ਜਿਹੜੀ ਗੇਂਦ ਆ ਸਰਕਾਰ ਦੇ ਪਾਲੇ ਵਿੱਚ ਆ, ਅਸੀਂ ਲਗਾਤਾਰ ਉੱਤੇ ਡਟੇ। ਧੰਨਵਾਦ।